ਤੁਹਾਨੂੰ ਤਾਂ ਕੀ ਦੱਸਾਂ ਮੈਂ, ਸਾਨੂੰ ਤਾਂ ਇਹਨਾਂ ਨੇ ਕੰਮ ਵੀ ਨਹੀਂ ਸੋਚਣ ਦਿੱਤੇ ਵੀ ਕੰਮ ਕਿਹੜੇ ਹੁੰਦੇ ਨੇ। ਸਾਨੂੰ ਤਾਂ ਟੋਬਿਆਂ ਛੱਪੜਾਂ ਤੱਕ ਹੀ ਰੱਖੀ ਫਿਰਦੇ ਆ ਅਜੇ ਤੱਕ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਚਲੋ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦਾ ਪੈਸਾ ਲੋਕਾਂ ਨੂੰ ਦੇਵਾਂਗੇ। ਪਹਿਲੀ ਹੀ ਪੰਚਾਇਤ ਆ ਗਈ ਮੇਰੇ ਕੋਲ ਇੱਕ ਪਿੰਡ ਦੀ, ਸਤਿ ਸ੍ਰੀ ਅਕਾਲ ਜੀ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ, ਬਹੁਤ ਬਹੁਤ ਧੰਨਵਾਦ ਜੀ। ਪਿੰਡ ਵਾਸਤੇ ਪੈਸੇ ਚਾਹੀਦੇ ਜੀ। ਹਾਂ ਹਾਂ ਦੇਵਾਂਗੇ, ਗ੍ਰਾਂਟ ਦੇਵਾਂਗੇ। ਤਿੰਨ ਲੱਖ ਚਾਹੀਦਾ ਜੀ। ਵੈਰੀ ਗੁੱਡ, ਲਿਆਓ ਮਤਾ ਫੜਾਓ ਮੈਨੂੰ, ਦਿੰਨੇ ਆ ਤਿੰਨ ਲੱਖ ਰੁਪਇਆ। ਤੇ ਕਾਹਦੇ ਵਾਸਤੇ ਚਾਹੀਦਾ ਹੈ? ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਜੀ। ਮੈਂ ਕਿਹਾ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਹੈਗਾ ਵੀ ਕਿਤੇ ਘਰੇ ਨਾ ਆ ਜਾਣ ਦੁਬਾਰੇ? ਕੀ ਗੱਲ, ਕੀ ਕੀ ਕਿਉਂ ਚੱਕਣੀਆਂ ਨੇ? ਉਹ ਮੈਂ ਕਿਹਾ ਸਕੂਲ 'ਚ ਕਮਰੇ ਪਾ ਦਈਏ ਤਿੰਨ, ਉਹ ਬੈਂਚ ਦੇ ਦਈਏ ਬੱਚਿਆਂ ਨੂੰ ਬੈਠਣ ਨੂੰ, ਆਰਓ ਲਾ ਦਿੰਨੇ ਉਹ ਸਕੂਲ 'ਚ ਬੱਚੇ ਪਾਣੀ ਪੀ ਲਿਆ ਕਰਨਗੇ ਸਾਫ਼, ਉਹ ਸੋਲਰ ਲਾਈਟਾਂ ਲਾ ਦਿੰਨੇ ਆ ਤੁਹਾਡੇ ਪਿੰਡ, ਉਹ ਲਾਇਬ੍ਰੇਰੀ ਖੋਲ ਦਿੰਨੇ ਆ। ਮੈਨੂੰ ਕਹਿੰਦੇ ਆਹ ਸ਼ਮਸ਼ਾਨ ਘਾਟ ਤੋਂ ਬਿਨਾਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ, ਇਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ ਕਰ ਸਕਦੇ ਹਾਂ, ਵਿਕਾਸ ਦੇ ਕੰਮ ਤਾਂ ਇਹੀ ਨੇ। ਕਹਿੰਦੇ ਸਾਡਾ ਕਸੂਰ ਨਹੀਂ ਜੀ, ਫਿਰ ਸਾਡੇ ਪਿੰਡ ਤਾਂ ਜਦੋਂ ਵੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਵਾਸਤੇ ਆਏ ਨੇ, ਬਸ ਸਾਨੂੰ ਤਾਂ ਐ ਹੁੰਦਾ ਬਸ ਇਸੇ ਕੰਮ ਤੇ ਹੀ ਰੱਖੇ ਹੋਏ ਆ।